ਪਰੰਤੂ ਅੱਜ 25 ਕਿਸਾਨਾਂ ਦੇ ਕਤਲ ਦਾ ਪਰਚਾ ਦਰਜ ਹੋਇਆ ਜੇ ਕਹਿੰਦੇ ਵੀ ਜਿਹੜੇ ਵੀ ਕਿਸਾਨਾਂ ਨੇ ਮੋਦੀ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ ਸੀ ਉਹ ਪਹਿਲਾਂ ਮੈਂ ਗੱਲ ਦੱਸਾਂ ਕਿਸੇ ਨੇ ਸੜਕ 'ਤੇ ਨਹੀਂ ਕਿਈ ਕੁਝ ਨਹੀਂ ਕਰਿਆ ਜੇ ਕੋਈ ਕਿਸਾਨ ਹੈਗੇ ਸੀਗੇ ਚਾਹੇ ਉਹਨਾਂ ਨੇ ਮਾਰੇ ਮੋਟੇ ਕਾਲੇ ਝੰਡੇ ਦਿਖਾਤੇ ਬਾਹਰ ਖੜਕੇ ਵਿਰੋਧ ਕਰਿਆ ਸੜਕ ਤੋਂ ਪਾਸੇ ਹੋ ਕੇ ਕਿਸੇ ਨੇ ਘਰਾਉਣੀ ਨਹੀਂ ਕਰਿਆ ਪਰ ਮੋਦੀ ਤਾਂ ਮੁੜ ਕੇ ਆਇਆ ਸੀ ਉਹਦੇ ਉੱਥੇ ਇਕੱਠ ਨਹੀਂ ਹੋਇਆ ਸੀ ਸਾਰੀਆਂ ਕੁਰਸੀਆਂ ਖਾਲੀ ਪਈਆਂ ਦੀਆਂ ਕੋਈ ਲੋਕਾਂ ਦਾ ਸ਼ਾਹ ਨਹੀਂ ਸੀ ਵੀ ਇੱਥੇ ਮੋਦੀ ਆਊਗਾ ਬਿਲਕੁਲ ਨਹੀਂ ਤਾਰਾ ਚ ਮੁਰਨਾ ਪੈ ਗਿਆ ਜਦੋਂ ਕੱਠ ਨਹੀਂ ਫਿਰ ਲੀਡਰ ਜਾਂਦਾ ਨਹੀਂ ਹੁੰਦਾ ਇਹ ਇਸ ਸਰਕਾਰ ਦੀ ਹੀ ਸੈਂਟਰ ਸਰਕਾਰ ਦੀ ਨਿੱਜਾ ਕਰਦੇ ਆ ਜੇ ਸੈਂਟਰ ਸਰਕਾਰ ਨੇ ਪਰਚਾ ਦਰਜ ਕਰਾਇਆਗਾ ਮਾੜੀ ਗੱਲ ਹੈ ਕਿਸਾਨ ਇੱਕ ਸੰਘਰਸ਼ ਕਰਦੇ ਨੇ ਆ ਵਾ ਤਾਂ ਜੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਸੈਂਟਰ ਸਰਕਾਰ ਦੇ ਕਿਹਨ ਤੇ ਫੇਰ ਭਗਵਾਨ ਤੇ ਇਸ ਗੱਲ 'ਚ ਘਿਰੂ ਆ ਮਾੜੀ ਗੱਲ ਕੀਤੀ ਹੈ ਉਸ ਮੌਕੇ ਚੰਨੀ ਮੁੱਖ ਮੰਤਰੀ ਸੀਗਾ ਮੁੱਖ ਮੰਤਰੀ ਚੰਨੀ ਨੇ ਕਿਸੇ ਦੇ ਪਰਚਾ ਕੋਈ ਦਰਜ ਨਹੀਂ ਕਰਿਆ ਜਿਹੋ ਕੁਸਮਾਰਾ ਮੋਟਾ ਸੈਂਟਰ ਕਰਦੀ ਸੀ ਚਿੱਟਾ ਜਵਾਬ ਦੇਦਾ ਤਾਂ ਅਸੀਂ ਇਹ ਕਹਿੰਦੇ ਆ ਵੀ ਬਹੁਤ ਵੱਡਾ ਧੱਕਾ ਹੈ ਮਾੜੀ ਗੱਲ ਕਰੀਏ ਆ ਕਤਲ ਦਾ ਪਰਚਾ ਦਰਜ ਕੀਤਾ ਗਿਆ ਕਹਿੰਦੇ ਜੀ ਕਿਸਾਨਾਂ ਦੇ ਜਿਹੜਾ ਨੇ ਮੋਦੀ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਾਤਲ ਨਹੀਂ ਹੋ ਤਿੰਸੋ ਸੱਤ ਹੁੰਦੀ ਹੈਗੀ ਕਾਤਲ ਇਰਾਦਾ ਕਾਤਲ ਹੁੰਦਾ ਕਾਤਲ ਨਹੀਂ ਹੁੰਦਾ ਹੁੰਦਾ ਮੈਂ ਇਹ ਸਭ ਗੱਲ ਦੱਸਾਂ ਜੇ ਫਿਰ ਕਾਤਲ ਹੋ ਜਾਂਦਾ ਫਿਰ ਤਾਂ ਮੋਦੀ ਮਰ ਜਾਂਦਾ ਫਿਰ ਤਾਂ ਮਤਲਬ ਉਹਦੀ ਬੰਦੇ ਫੜੇ ਜਾਂਦੇ ਇਹ ਨੂੰ ਇਰਾਦਾ ਕਾਤਲ ਕਹਿੰਦੇ ਨੇ ਵੀ ਮਾਰਨ ਦਾ ਇਰਾਦਾ ਦੀ ਪਰ ਸਾਡੇ ਲੀਡਰਾਂ ਦਾ ਕਿਸੇ ਲੀਡਰ ਨੂੰ ਕੋਈ ਮਾਰਨ ਦਾ ਇਰਾਦਾ ਨਹੀਂ ਅਸੀਂ ਨਾਰੇ ਲਾ ਸਕਦੇ ਹਾਂ ਅਸੀਂ ਝੰਡੇ ਕਾਲੇ ਝੰਡੇ ਦਿਖਾ ਸਕਦੇ ਹਾਂਗੇ ਅਸੀਂ ਬਹਿ ਕੇ ਸ਼ਾਂਤਮਈ ਆਵਾਜ਼ ਦਾ ਦੋਲਣ ਕਰ ਸਕਦੇ ਹਾਂ ਮੈਂ ਦੋਨੋਂ ਸਰਕਾਰਾਂ ਦੀ ਨਿੰਦਿਆ ਕਰਦਾ ਜੇ ਉਹਨਾਂ ਤੇ ਪਰਚਾ ਪਾ ਦਿੱਤਾ ਛੇਤੀ ਛੇਤੀ ਉਹ ਪਰਚੇ ਵਾਪਸ ਲਵੇ ਤੇ ਨਹੀਂ ਇਸ ਮੁੱਦੇ ਤੇ ਜਿਉਂ ਜੱਥੇਬੰਦੀਆਂ ਅਸਹਿਾਰ ਛੇੜਣੀਆਂ ਤਾਂ ਅਸੀਂ ਉਹਦੀ ਹਮਾਇਤ ਕਰਾਂਗੇ ਪ੍ਰਧਾਨ ਜੀ ਹੁਣ ਵੀ ਇੱਕ ਵੱਡਾ ਅੰਦੋਲਨ ਚੱਲ ਰਿਹਾ ਹੈ ਜਾ ਜਰਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਨਾਲ 111 ਕਿਸਾਨ ਨੇ ਜਿਹੜੇ ਹੋਰ ਭੁੱਖ ਹੜਤਾਲ ਤੇ ਬੈਠੇ ਨੇ ਮੇਰਾ ਖਿਆਲ ਆ ਜਦੋਂ ਅੰਦੋਲਨ ਚੱਲਦਾ ਠੀਕ ਚੱਲ ਡੱਲੇਵਾਲ ਸਾਹਿਬ ਵੀ ਬੈਠੇ ਸੀ ਸਾਡੀਆਂ ਸਾਰੀਆਂ ਜਥੇਬੰਦੀਆਂ ਅਸੀਂ ਉਹਦੇ ਵੀ ਚਿੰਤਾ ਕਰਾਂਗੇ ਸਮਲ ਵੀ ਡੱਲੇ ਆ ਜਾਣ ਨੂੰ ਹਜੇ ਵੀ ਖਤਰਾ ਹੀ ਹੈ ਜੇ ਆਪਾਂ ਬ ਚਲੋ ਉਹ ਤਾਂ ਉਸ ਜਥੇ ਦੀ ਬੰਦੀ ਦੀ ਪਾਲਸੀ ਆ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ ਨਾ ਇਹਨੂੰ ਮੈਂ ਗਲਤ ਕਹਾਣਾ ਵਾ ਠੀਕ ਆ ਉਹ ਆਪਾਂ ਦੀ ਪਾਲਸੀ ਵਰਤਦੀਆਂ ਜਥੇਬੰਦੀਆਂ ਲੜ ਰਹੇ ਨੇ ਲੋਕ ਕਿੰਨੇ ਦੇ ਅੰਦੋਲਨ ਨੂੰ ਜਿਹੜਾ ਕਿੱਥੇ ਜੇ ਖੜਾ ਜੀ ਅੰਦੋਲਨ ਨੇ ਅੰਦੋਲਨ ਜੀ ਨਾਲ ਲੋਕਾਂ ਦੀ ਹਮਦਰਦੀ ਹੈਗੀ ਹੈ ਵਧੀਆ ਜੇ ਗੱਲਬਾਤ ਕਿਤੇ ਵੀ ਕਰ ਦਿਆਂਗੇ ਤੇ ਅਸੀਂ ਵੀ ਮੋਗੇ ਵਿੱਚ ਵੱਡੀ ਰੈਲੀ ਕਰਕੇ ਲਾਲ ਕਰਤਾ ਸੀਗਾ ਵੀ ਰਲ ਕੇ ਲੜਾਂਗੇ ਪਰ ਸਾਡੀਆਂ ਮੇਰਾ ਖਿਆਲ ਹੈ ਕੱਲ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈਗੀ ਉਹਦੇ ਵਿੱਚ ਕੀ ਗਾਹ ਸ਼ਿੱਟਾ ਨਿਕਲਦਾ ਹੈਗਾ ਸਾਡੀ ਆਪਦੇ ਮੋਰਚੇ ਦੀ ਮੀਟਿੰਗ ਹੋ ਗਿਆ ਸਾਡੀ ਛੇ ਮੈਂਬਰੀ ਕਮੇਟੀ ਜਾਊਗੀ ਕਹਾ ਕੀ ਫੈਸਲਾ ਲੈਂਦੇ ਨੇਗੇ ਕਿਹੜੇ ਤਰੀਕੇ ਦਾ ਅंदोलਨ ਚਲਾਉਣਾ ਉਹਨਾਂ ਦੀ ਰਾਏ ਨਾਲ ਚਲਾਇਆ ਜਾਊਗਾ ਰੋਣਦੋ ਸਿੰਘ ਮਾਨਸਾ ਦੇ ਪੱਗ ਦਾ ਤੇ ਕੱਪੜਿਆਂ ਦਾ ਰੰਗ ਕਾਲਾ ਕਿਉਂ ਕਰਤਾ ਪੱਗ ਕਿਉਂ ਚੇਂਜ ਕਰ ਦਿੱਤੀ ਪੱਗ ਮੈਸੇਜ ਚੇਂਜ ਕਰਤੀ ਜਦੋਂ ਅਸੀਂ ਉਦੋਂ ਗਏ ਸੀ ਭਗਵੰਤਵਲੇ ਮਤਲਬ ਸਿੱਧਰਨਾ ਅਸੀਂ ਫੈਸਲਾ ਕਰਿਆ ਸੀ ਮੇਰੀ ਜਥੇਬੰਦੀ ਨੇ ਜਿਹੜੀ ਸਾਡੀ ਮਾਨਸਾ ਦੀ ਟੀਮ ਸੀ ਸਾਰੇ ਕਾਲੀਆਂ ਪੱਗਾਂ ਬਨ ਲਏ ਜਦੋਂ ਉੱਥੇ ਸਾਨੂੰ ਚੰਡੀੜ ਚ ਬਾਣ ਨਹੀਂ ਦਿੱਤਾ ਸੀਗਾ ਉਦੋਂ ਹੀ ਮੈਂ ਕਾਲੀ ਪੱਗ ਬਨ ਕੇ ਸੀ ਮੈਂ ਜਿਹੜਾ ਹੁਣ ਚੱਲਦਾ ਅंदोलਨ ਹੈ ਉਸੇ ਰੋਸ ਵਜੋਂ ਵੀ ਕਿਉਂ ਨਹੀਂ ਸਰਕਾਰ ਸੈਂਟਰ ਸਰਕਾਰ ਮੰਗਾ ਮੰਨਦੀ ਜਾਂ ਹਰਿਆਣਾ ਸਰਕਾਰ ਮੰਗਾ ਨਹੀਂ ਮੰਨਦੀ ਜਿੰਨਾ ਚਿਰ ਉਹ ਜ਼ੋਲਣ ਚੱਲੂਗਾ ਤਾਂ ਮੈਂ ਨਜ਼ਰ ਕਾਲੀ ਪੱਗ ਰੱਖੂੰਗਾ ਇੰਨੀ ਕਿ ਮੈਂ ਹਮਾਇਤ ਕਰ ਰਿਹਾ ਜ਼ੋਲਣ ਦੀ ਵੱਡੀ ਤਰ੍ਹਾਂ ਦੇ ਵਿੱਚ ਕਿਸਾਨ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਖਨੌਰੀ ਵੱਲ ਤੋਂ ਜਾਣ ਲੱਗੇ ਨੇ ਜਾਣਾ ਚਾਹੀਦਾ ਜਾਣਾ ਚਾਹੀਦਾ ਜ਼ਰੂਰ ਜਾਣਾ ਚਾਹੀਦਾ ਜਦੋਂ ਜਥੇਬੰਦੀਆਂ ਦਾ ਧਾਲ ਮਿਲ ਲੇਗਾ ਫਿਰ ਜਥੇਬੰਦੀਆਂ ਲੀਡਰ ਵੀ ਜਾਣਗੇ ਜਦੋਂ ਕੋਈ ਸੰਮਤੀ ਬੈਗੀ ਮੀਟਿੰਗਾਂ ਚੱਲਦੀਆਂ ਜੇ ਸੰਮਤੀ ਬੈਗੀ ਤਾਂ ਸਾਰੇ ਲੀਡਰ ਵੀ ਜਾਣਗੇ ਅਜੇ ਹੋਰ ਕਿੰਨੀਆਂ ਮੀਟਿੰਗਾਂ ਹੋਣੀਆਂ ਜੀ ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ ਆ ਮੈਂ ਵੀ ਇਹ ਗੱਲ ਸੋਚਦਾ ਮੀਟਿੰਗ ਤੋਂ ਮੀਟਿੰਗ ਹੀ ਨਿਕਲਦੀ ਹੈਗਾ ਕੋਈ ਫੈਸਲਾ ਨਹੀਂ ਹੁੰਦਾ ਠੀਕ ਹੈ ਨਾ ਗੱਲ ਜਿਵੇਂ ਉਹ ਸਾਫੀਆਂ ਨਾਲ ਮੀਟਿੰਗ ਹੋਈ ਸੀਗੀ ਉਹਨਾਂ ਨੇ ਦੁਬਾਰੇ ਪਹਿਲਾਂ ਮੀਟਿੰਗ 1 ਤਾਂ ਫੇਰ ਮੀਟਿੰਗ ਸਮਝ ਲੈ ਵੀ 13 ਦੀ ਕਰ ਲਈ ਦੀ 13 ਦੀ ਮੀਟਿੰਗ ਤੋਂ ਦੁਬਾਰਾ ਫੈਸਲਾ ਹੋ ਗਿਆ ਵੀ 18 ਦੀ ਮੀਟਿੰਗ ਕਰਾਂਗੇ ਪਰ ਉਹ ਸਾਥੀਆਂ ਨੇ 111 ਦਾ ਜਥਾ ਸਾਡੇ ਵਾਲੀ ਮੋਰਚ ਦੀ ਕੋਈ ਰਾਇ ਨਹੀਂ ਲਈ ਫੇਰ 111 ਦਾ ਜਥਾ ਮਤਲਬ ਉਹਨੇ ਫੇਰ ਬਹਾਦਰਾ ਜਿਵੇਂ ਅੱਜ ਪਨੀਰ ਨੇ ਫੇਰ ਐਲਾਨ ਕਰਿਆ ਕੋਈ ਸਾਡੀ ਰਾਇ ਨਹੀਂ ਲਈ ਕਿ ਕੱਲ ਦੀ ਮੀਟਿੰਗ ਦਾ ਫੈਸਲਾ ਹੁੰਦਾ ਕੀ ਕਰਨਾ ਉਹਨਾਂ ਨੇ ਕਿਹਾ ਤਾਂ ਵੀ ਇੱਕ 101 ਬੰਦਾ ਅਸੀਂ ਫੇਰ ਭੇਜਾਂਗੇ ਵੀ ਜੇ ਚ ਕੰਮ ਸਾਂਝਾ ਚਲਾਉਣਾ ਤਾਂ ਹਰ ਇੱਕ ਕਿਸਾਨ ਲੀਡਰ ਦੀ ਵਰਕਰਾਂ ਦੀ ਵੀ ਰਾਇ ਲਈ ਜਾਂਦੀ ਹ ਰੱਖ ਕੇ ਚੱਲਣ ਦਾ ਫਾਇਦਾ ਫੇਰ ਨਹੀਂ ਹੁੰਦਾ ਜੇ ਖੱਟੇ ਹੋਣ ਦਾ ਜ ਸਾਰੇ ਰਾਏ ਨੰਦ ਚੱਲਾਂਗੇ। ਕੰਗਣਾ ਰਣਾਉ ਦੀ ਫਿਲਮ ਵੀ ਰਿਲੀ ਹੋ ਚੁੱਕੀ ਹੈ ਪੰਜਾਬ ਤੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਕੰਗਣਾ ਪਹਿਲਾ ਬਿਆਨਾਂ ਦੇ ਵਿੱਚ ਵੀ ਬਾਤ-ਬਾਤ ਚ ਰਹੀ ਹੈ। ਅਸੀਂ ਕਹਿੰਦੇ ਆ ਵੀ ਉਹ ਫਿਲਮ ਨਹੀਂ ਚਲਾਉਣੀ ਚਾਹੀਦੀ ਕੱਲੇ ਪੰਜਾਬ ਜੀ ਨਹੀਂ ਸਾਰੇ ਭਾਰਤ ਦੇ ਪੱਧਰ ਤੇ ਚਲਾਉਣੀ ਚਾਹੀਦੀ। ਸਿੱਖਬਾਹਰ ਵੀ ਰਹਿੰਦੇ ਨੇਗੇ ਜਿਹੜੀ ਚੀਜ਼ ਕੋਈ ਬਾਤ-ਬਾਤ ਵਾਲੀ ਆ ਉਹ ਸੈਂਟਰ ਸਰਕਾਰ ਹੋਵੇ ਪੰਜਾਬ ਸਰਕਾਰ ਹੋਵੇ ਉਹਨੂੰ ਰੋਕਣਾ ਚਾਹੀਦਾ ਹੈਗਾ। ਜਿਵੇਂ ਪਹਿਲਾਂ ਖਾਸਾ ਇੱਥੇ ਗੜਬੜ ਹੋਈ ਸੀ ਸਰਸੇ ਵਾਲੇ ਨੇ ਸਾਡੇ ਗੁਰੂ ਦਾ ਲਫਾਸ ਪਾ ਲਈ ਕਿੰਨਾ ਰੌਲਾ ਪਿਆ ਕਿੰਨੀ ਗੜਬੜ ਹੋਈ। ਜੋ ਫਿਲਮ ਚੱਲੂਗੀ ਤਾਂ ਵਿਰੋਧ ਤਾਂ ਹੋਊਗਾ ਹੋਊਗਾ لازਮੀ ਅਸੀਂ ਬੇਨਤੀ ਕਰਦੇ ਹਾਂ ਫਿਲਮ ਨੂੰ ਜਮੇ ਖਤਮ ਕਰ ਦੇਣ ਕਿਤੇ ਨਹੀਂ ਚੱਲਣ ਦੇਣੀ ਚਾਹੀਦੀ ਇਹ ਸਿੱਖ ਭਾਵਨਾ ਮੰਨ ਇੱਕ ਵੱਡੀ ਸੱਟ ਵੱਜਦੀ ਹੈ ਹੁਣ ਜੇ ਕੋਈ ਕਿਸੇ ਦੇ ਹੋਰ ਖਿਲਾਫ ਚਲਾਵੇ ਮਾੜੀ ਗੱਲ ਹੈਗੀ ਨਹੀਂ ਚਲਾਉਣੀ ਚਾਹੀਦੀ ਫਿਲਮ ਬਿਲਕੁਲ ਰੋਕ ਕਰ ਦੇਣੀ ਚਾਹੀਦੀ ਹੈ ਕਿਸਾਨਾਂ ਵੱਲੋਂ ਵੀ ਵੱਡੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਕਿਸਾਨਾਂ ਦੇ ਖਿਲਾਫ ਵੀ ਬਿਆਨ ਦਿੱੰਦੇ ਰਹਿੰਦੇ ਨੇ ਨਹੀਂ ਉਹ ਬਿਆਨਾਂ ਕਰਕੇ ਵਿਰੋਧ ਨਹੀਂ ਉਸ ਚਲ ਬਿਆਨ ਦਾ ਵਿਰੋਧ ਹੋ ਜਾਏਗਾ ਫਿਲਮ ਮਾੜੀ ਕਰਕੇ ਮਤਲਬ ਜੀ ਕਹਿ ਜੀ ਸਾਡੇ ਸਿੱਖਾਂ ਦੇ ਵੋਟ ਬਣਾਈ ਹੋਈ ਹੈ ਉਸ ਕਰਕੇ ਅਸੀਂ ਰੱਦ ਕਰ ਕਿ ਸਾਰੀ ਜਿਹੜੀ ਸਿੱਖਾ ਕਿਸਾਨ ਆ ਪੰਜਾਬ ਦੇ ਉਹ ਸਾਰੀ ਸਿੱਖਾਂ ਗਈ ਨਾ ਪੰਜਾਬੀਆਂ ਸਿੱਖਾਂ ਗਈ ਮਤਲਬ ਉਹ ਨਹੀਂ ਚੱਲਣੀ ਚਾਹੀਦੀ ਦੁਬਾਰਾ ਵਾ ਫੇਰ ਕਹਣਾ ਸੈਂਟਰ ਸਰਕਾਰ ਨੂੰ ਰੱਦ ਰੱਦ ਕਰੇ